ਤੁਸੀਂ ਦੇਖ ਰਹੇ ਹੋ G D B News ਤੇ ਮੈਂ ਤੁਹਾਡਾ ਆਪਣਾ mohindrpalloomba। ਦੋਸਤੋ, ਆਪਾਂ ਅੱਜ ਜਿਸ ਜਗ੍ਹਾ ਤੇ ਖੜੇ ਆਂ, ਇੱਥੋਂ ਪਿਛਲੇ ਡੇਢ ਮਹੀਨੇ ਦੇ ਦੌਰਾਨ ਮੈਂ ਤੀਸਰੀ ਵਾਰ ਖਬਰ ਕਰਨ ਜਾ ਰਿਹਾ ਹਾਂ। ਅੱਜ ਫੇਰ ਇਸ ਜਗ੍ਹਾ ਤੇ ਇੱਕ ਵੱਡਾ ਹਾਦਸਾ ਹੋਇਆ ਹੈ, ਜਿਹਦੇ ਵਿੱਚ ਤਿੰਨ ਗੱਡੀਆਂ ਦਾ ਆਪਸ ਦੇ ਵਿੱਚ ਟਕਰਾਅ ਹੋਇਆ ਹੈ ਔਰ ਉਹਦੀ ਵਜ੍ਹਾ ਉਹੀ ਜੋ ਪੁਲੀ ਦੇ ਜੋ ਬੁੱਗੀਪੁਰਾ ਚੌਂਕ ਤੋਂ ਜਦੋਂ ਆਪਾਂ ਲੋਹਾਰਾ ਚੌਂਕ ਵੱਲ ਨੂੰ ਜਾਂਦੇ ਹਾਂ, ਤਾਂ ਲੋਹਾਰਾ ਚੌਂਕ ਤੋਂ ਪਹਿਲਾਂ ਤਿੰਨ ਸੌ ਮੀਟਰ ਪਹਿਲਾਂ ਇੱਕ ਪੁਲੀ ਹੈ ਔਰ ਉਹ ਪੁਲੀ ਹੈ ਜਿਹੜੀ ਸੜਕ ਦੇ ਵਿੱਚ ਧੱਸ ਚੁੱਕੀ ਹੈ, ਜਿਹਦੇ ਕਾਰਨ ਇੱਕ ਬਹੁਤ ਵੱਡਾ ਹੰਪ ਬਣ ਚੁੱਕਿਆ ਹੈ ਔਰ ਜਦੋਂ ਤੇਜ਼ ਗੱਡੀ ਆਉਂਦੀ ਹੈ ਇੱਥੇ ਤਾਂ ਇੱਕਦਮ ਉਸ ਹੰਪ ਦੇ ਵਿੱਚ ਵੱਜਦੀ ਹੈ, ਵੱਜ ਕੇ ਇੰਬੈਲੈਂਸ ਹੋ ਜਾਂਦੀ ਹੈ ਤੇ ਉਹਦੇ ਨਾਲ ਹਾਦਸੇ ਵਾਪਰ ਰਹੇ ਆ। ਜਾਂ ਫਿਰ ਅੱਗੇ ਜਾ ਰਹੀ ਗੱਡੀ ਇੱਕਦਮ ਹੰਪ ਨੂੰ ਦੇਖ ਕੇ ਜਦੋਂ ਬ੍ਰੇਕ ਲਗਾਉਂਦੀ ਹੈ ਤਾਂ ਮਗਰ ਆ ਰਹੀਆਂ ਗੱਡੀਆਂ ਜਿਹੜੀਆਂ ਉਹਦੇ ਵਿੱਚ ਵੱਜਦੀਆਂ। ਸੋ ਅੱਜ ਵੀ ਜਿਹੜਾ ਇਸੇ ਤਰ੍ਹਾਂ ਹਾਦਸਾ ਹੋਇਆ ਹੈ, ਜਿਹਦੇ ਵਿੱਚ ਇੱਕ ਹਰਿਆਣੇ ਦੀ ਗੱਡੀ ਹੈ ਔਰ ਦੋ ਪੰਜਾਬ ਦੀਆਂ ਗੱਡੀਆਂ ਨੇ। ਹਰਿਆਣੇ ਦੀ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਔਰ ਪੰਜਾਬ ਦੀ ਇੱਕ ਗੱਡੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਦ ਕਿ ਇੱਕ ਅੱਗੇ ਜਿਹੜੀ ਗੱਡੀ ਜਾ ਰਹੀ ਸੀ ਉਹਦਾ ਪਿੱਛੋਂ ਬੰਪਰ ਟੁੱਟਿਆ। ਸੋ ਕਹਿਣ ਤੋਂ ਭਾਵ ਕੀ ਹੈ ਕਿ ਰੋਜ਼ਾਨਾ ਦਾ ਇਹ ਕੰਮ ਹੋ ਚੁੱਕਿਆ। ਛੋਟੇ ਮੋਟੇ ਹਾਦਸੇ ਤਾਂ ਇੱਥੇ ਰੋਜ਼- ਦਿਹਾੜੀ ਦੇ ਵਿੱਚ ਤਿੰਨ, ਚਾਰ, ਪੰਜ ਰੋਜ਼ਾਨਾ ਹੋ ਰਹੇ ਆ, ਪਰ ਜਿਹੜੇ ਵੱਡੇ ਹਾਦਸੇ ਪਿਛਲੇ ਡੇਢ ਮਹੀਨੇ ਦੇ ਦੌਰਾਨ ਇਹ ਤੀਜਾ ਵੱਡਾ ਹਾਦਸਾ ਹੈ, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਜ਼ਿਆਦਾ ਹੋਇਆ। ਇਹਨਾਂ ਤਿੰਨਾਂ ਗੱਡੀਆਂ ਦਾ ਲਗਭਗ ਡੇਢ ਪੌਣੇ ਦੋ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਫਿਜ਼ੀਕਲ, ਔਰ ਨਾਲ ਜਿਹੜੀ ਗੱਡੀ ਦੀ ਵੈਲਿਊ ਘਟਣੀ ਉਹ ਵੱਖਰੀ। ਸੋ ਕਹਿਣ ਤੋਂ ਭਾਵ ਕੀ ਹੈ ਕਿ ਇਹ ਜਿਹੜਾ ਹੰਪ ਹੈ ਉਹ ਜਾਨਲੇਵਾ ਸਾਬਤ ਹੋ ਰਿਹਾ ਹੈ ਔਰ ਇਹਦੇ ਸਬੰਧ ਦੇ ਵਿੱਚ ਮੋਗਾ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੋ ਵਾਰ ਜਿਹੜਾ ਮੈਂ ਇਹ ਖਬਰ ਕੀਤੀ ਹੈ, ਦੋਨੋਂ ਵਾਰ ਭੇਜੀ ਹੈ ਔਰ ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਂਦਾ ਹੈ ਔਰ ਉਹਦੇ ਨਾਲ ਨਾਲ ਜਿਹੜਾ National Highway Authority of India ਉਹਨਾਂ ਨੂੰ ਮੇਲਾਂ ਵੀ ਭੇਜੀਆਂ। ਪਰ ਬੜੀ ਹੈਰਾਨੀ ਦੀ ਗੱਲ ਹੈ ਤੇ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਮੇਲਾਂ ਦਾ ਕੋਈ ਜਵਾਬ ਨਹੀਂ। ਡੀਸੀ ਸਾਹਿਬ ਵੱਲੋਂ ਜਿਹੜਾ ਇੱਕ ਲਿਖਤੀ ਸ਼ਿਕਾਇਤ ਦੀ ਮੰਗ ਕੀਤੀ ਜਾ ਰਹੀ ਹੈ। ਸੋ ਸ਼ਿਕਾਇਤ ਹੈ ਜਿਹੜੀ ਉਹਦੇ ਵਿੱਚ ਹਰ ਕੋਈ ਜਿਹੜਾ ਧਿਰ ਬਣਨਾ ਜਿਹੜਾ ਪਸੰਦ ਨਹੀਂ ਕਰਦਾ। ਸੋ ਸ਼ਿਕਾਇਤ ਜੇਕਰ ਇਸ ਤਰ੍ਹਾਂ ਦੀ ਜਿਹੜੀਆਂ ਸਮੱਸਿਆਵਾਂ ਦਿਖ ਰਹੀਆਂ, ਜੇਕਰ ਉਹਦੇ ਵਿੱਚ ਵੀ ਸ਼ਿਕਾਇਤ ਦੇਣ ਦੀ ਲੋੜ ਪਵੇ ਤਾਂ ਮੇਰੇ ਖਿਆਲ ਮੁਤਾਬਕ ਇਹ ਪ੍ਰਸ਼ਾਸਨ ਦੀ ਜਿਹੜੀ ਉਹ ਉਹ ਇੱਕ ਬਹੁਤ ਵੱਡੀ ਕਮਜ਼ੋਰੀ ਹੈ ਕਿ ਪ੍ਰਸ਼ਾਸਨ ਆਪਣੇ ਪੱਧਰ ਤੇ ਕੁਛ ਵੀ ਜਿਹੜਾ ਹੈਗਾ ਇਹੋ ਜਿਹੀਆਂ ਵੱਡੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਕੁਛ ਵੀ ਕਰਨ ਤੋਂ ਅਸਮਰੱਥ ਹੈਗਾ। ਸੋ ਇਹਦੇ ਸਬੰਧ ਦੇ ਵਿੱਚ ਅੱਜ ਇੱਥੇ ਜਿਹੜੇ ਲੋਕ ਇਕੱਠੇ ਹੋਏ ਆ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਜਿਹੜੇ ਲੋਕ ਪ੍ਰਭਾਵਿਤ ਹੋਏ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ। ਸੋ ਉਹਨਾਂ ਵੱਲੋਂ ਕਿਉਂਕਿ ਦੁਖੀ ਮਨ ਸੀਗੇ, ਬੱਚੇ ਵੀ ਛੋਟੇ ਛੋਟੇ ਸੀ, ਜਿਸ ਕਾਰਨ ਉਹ ਗਰਮੀ ਵੀ ਬਹੁਤ ਜ਼ਿਆਦਾ ਸੀ ਤੇ ਘਬਰਾਏ ਹੋਏ ਸੀ ਤੇ ਕੈਮਰੇ ਸਾਹਮਣੇ ਬੋਲਣ ਤੋਂ ਅਸਮਰੱਥ ਸੀਗੇ। ਪਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਇਹ ਜਿਹੜਾ ਇੱਕ ਤਰ੍ਹਾਂ ਦੇ ਨਾਲ ਬਹੁਤ ਵੱਡਾ ਪ੍ਰਸ਼ਾਸਨ ਵੱਲੋਂ ਅੱਤਿਆਚਾਰ ਆਮ ਲੋਕਾਂ ਤੇ, ਕਿਉਂਕਿ ਇਹ ਜਿਹੜਾ ਦੂਰੋਂ ਆਉਂਦੇ ਲੋਕ ਜਾਂ ਬਾਹਰੋਂ ਆਉਂਦੇ ਉਹਨਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ। ਜਿਹੜੇ ਲੋਕ ਲੋਕਲ ਵੀ ਨੇ ਉਹਨਾਂ ਚੋਂ ਵੀ ਬਹੁਤੇ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਔਰ ਇਸ ਕਾਰਨ ਜਿਹੜੇ ਹਾਦਸੇ ਅਕਸਰ ਵਾਪਰ ਰਹੇ ਆ।
ਸੋ ਇਹਦੇ ਸਬੰਧ ਦੇ ਵਿੱਚ ਇੱਥੇ ਜਿਹੜੇ ਮੌਜੂਦ ਲੋਕ ਸੀਗੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਤੇ ਕੁਝ ਜਥੇਬੰਦੀਆਂ ਦੇ ਆਗੂ ਵੀ ਇਸ ਮੌਕੇ ਤੇ ਹਾਜ਼ਰ ਸੀਗੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ। ਔਰ ਹਰ ਕਿਸੇ ਨੇ ਹੀ, ਕਿਉਂਕਿ ਖਬਰ ਜ਼ਿਆਦਾ ਲੰਬੀ ਹੋਊਗੀ ਇਸ ਕਰਕੇ ਮੈਂ ਸਾਰਿਆਂ ਦੀਆਂ ਬਾਈਟਾਂ ਨਹੀਂ ਦਿਖਾਊਂਗਾ, ਪਰ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਆਗੂ ਉਹ ਵੀ ਮੌਜੂਦ ਸੀ ਔਰ ਉਹਨਾਂ ਵੱਲੋਂ ਕਾਫੀ ਇਸ ਘਟਨਾ ਤੇ ਰੋਸ ਦਾ ਪ੍ਰਗਟਾਵਾ ਵੀ ਕੀਤਾ ਗਿਆ ਔਰ ਉਹਨਾਂ ਵੱਲੋਂ ਇਹ ਐਲਾਨ ਵੀ ਕੀਤਾ ਗਿਆ ਕਿ ਜੇਕਰ ਪ੍ਰਸ਼ਾਸਨ ਨੇ ਇਹਦਾ ਜਲਦੀ ਹੱਲ ਨਾ ਕੀਤਾ ਤਾਂ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਖਿਲਾਫ ਹੈ ਜਿਹੜਾ ਜਲਦ ਸੰਘਰਸ਼ ਸ਼ੁਰੂ ਕਰਾਂਗੇ, ਕਿਉਂਕਿ ਆਮ ਲੋਕਾਂ ਦੀ ਸੁਰੱਖਿਆ ਜਿਹੜੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਔਰ ਜੇਕਰ ਪ੍ਰਸ਼ਾਸਨ ਇੰਨੀ ਜ਼ਿਆਦਾ ਅਣਗਹਿਲੀ ਵਰਤਦਾ ਕਿ ਇੱਕ ਸਾਲ ਬੀਤ ਜਾਵੇ, ਇੱਕ ਸਾਲ ਬੀਤਣ ਦੇ ਬਾਵਜੂਦ ਵੀ ਜੇਕਰ ਇੱਕ ਛੋਟੀ ਜਿਹੀ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਸੋ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਇੱਕ ਖੰਭਾ ਵੀ ਪਿਛਲੇ ਪੰਜ ਛੇ ਮਹੀਨਿਆਂ ਤੋਂ ਡਿੱਗਿਆ ਪਿਆ, ਉਹਦੇ ਉਹਦੇ ਬਾਰੇ ਵੀ ਕਿਸੇ ਨੂੰ ਕੋਈ ਧਿਆਨ ਨਹੀਂ ਕੀਤਾ ਤੇ ਇਹਦੇ ਵੱਲ ਵੀ ਕਿਸੇ ਦਾ ਕੋਈ ਧਿਆਨ ਨਹੀਂ ਹੈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਨਛੱਤਰ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਨਛੱਤਰ ਸਿੰਘ ਜੀ, ਅੱਜ ਜਿਹੜਾ ਇਹ ਤੁਹਾਡੇ ਹਾਦਸਾ ਇੱਥੇ ਤੁਹਾਡੇ ਸਾਹਮਣੇ ਹੋਇਆ ਹੈ ਤੇ ਇਹਦੇ ਬਾਰੇ ਕੀ ਕਹੋਗੇ ਤੁਸੀਂ ਵੀ ਇਹ ਕਿਉਂ ਹੋਇਆ ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਪ੍ਰਸ਼ਾਸਨ ਦੀ ਤੇ ਜਿਹੜਾ ਟੋਲ ਪਲਾਜ਼ਾ ਆਪਣੇ ਤੋਂ ਲੈ ਰਹੇ ਆ ਨੈਸ਼ਨਲ ਹਾਈਵੇ ਵਾਲੇ, ਉਹਨਾਂ ਦੀ ਇਹ ਨਲਾਇਕੀ ਜੀ।
ਨੈਸ਼ਨਲ ਹਾਈਵੇ ਵਾਲੇ, ਹੂੰ ਹੂੰ
ਇੱਥੇ ਰੋਜ਼ਾਨਾ ਹਾਦਸਾ ਹੁੰਦਾ। ਅਸੀਂ ਇਹ ਖੜੋਤੇ ਆ, ਜਿਹੜਾ ਆਪਣੇ ਮੋਗੇ ਨੂੰ ਮੇਨ ਚੌਕ ਧਰਮਕੋਟ ਤੋਂ ਆਉਂਦਾ, ਉਹਦੇ ਤੋਂ ਤਲਵੰਡੀ ਭੰਗੇਰੀਆਂ ਵਾਲੇ ਸਾਈਡ ਨੂੰ ਖੜੋਤੇ ਆ ਜੀ।
ਲੋਹਾਰਾ ਚੌਂਕ ਤੋਂ ਤਿੰਨ ਸੌ ਮੀਟਰ ਪਹਿਲਾਂ,
ਹਲਵਾਰਾ ਚੌਂਕ ਤੋਂ ਤਿੰਨ ਸੌ ਮੀਟਰ ਅਸੀਂ ਖਲੋਤੇ ਆ ਤੇ ਇਹ ਬਹੁਤ ਜ਼ਿਆਦੀ ਇੱਥੇ ਉਖਲੀ ਜੀ ਬਣੀ ਖੜੀ ਹੈ, ਜਿੰਦੇ ਤੋਂ ਅਗਲੀ ਗੱਡੀ ਵਾਲਾ ਬ੍ਰੇਕ ਲਾਉਂਦਾ ਤੇ ਮਗਰਲੀ ਵਿੱਚ ਵੱਜ ਜਾਂਦੀ ਹੈ।
ਪਹਿਲਾਂ ਪਹਿਲਾਂ ਹਾਂ। ਹੂੰ
ਤੇ ਅੱਜ ਤਿੰਨ ਗੱਡੀਆਂ ਇਹ ਵੱਜੀਆਂ ਨੇ ਆਪਸ ਵਿੱਚ, ਛੋਟੇ ਛੋਟੇ ਬੱਚੇ ਸੀ ਵਿੱਚ ਤੇ ਜਾਨੀ ਮਾਲੀ ਨੁਕਸਾਨ, ਮਾਲੀ ਨੁਕਸਾਨ ਤਾਂ ਬਹੁਤ ਹੋਇਆ, ਵੈਸੇ ਬਚਾਅ ਹੋ ਗਿਆ।
ਹੂੰ ਹੂੰ
ਅਸੀਂ ਪੁਰਜੋਰ ਮੰਗ ਕਰਦੇ ਹਾਂ ਡੀਸੀ ਸਾਹਿਬ ਤੋਂ ਵੀ ਇਹ ਜਲਦ ਤੋਂ ਜਲਦ ਇਹ ਜਿਹੜਾ ਹੈਗਾ ਇਹ ਵੇਖਿਆ ਜਾਵੇ, ਜਿਹੜਾ ਖੱਡਾ ਜਾਂ ਪੂਰਿਆ ਜਾਵੇ।
ਹੂੰ ਹੂੰ।
ਜੇ ਨਾ ਤੇ ਅਸੀਂ ਇਹਦੇ ਤੇ ਸੰਘਰਸ਼ ਕਰਾਂਗੇ ਤੇ ਧਰਨਾ ਵੀ ਲਾਵਾਂਗੇ।